ਪਹਿਲਗਾਮ ਦੇ ਹਮਲੇ ਤੋਂ ਬਾਅਦ ਪੂਰੇ ਦੇਸ਼ ਵਿੱਚ ਜਿਹੜੀ ਤਣਾਅ ਦੀ ਸਥਿਤੀ ਬਣ ਗਈ ਆ ਅਤੇ ਉਸ ਤੋਂ ਬਾਅਦ ਹੁਣ ਜਿਹੜੀ ਇੱਕ ਏਅਰ ਸਟ੍ਰਾਈਕ ਕੀਤੀ ਗਈ ਹੈ ਜਿਹੜੀ ਪਾਕਿਸਤਾਨ ਦੇ ਵਿੱਚ, ਉਸ ਨੂੰ ਲੈ ਕੇ ਜਿਹੜਾ ਵੱਡਾ ਹਮਲਾ ਜਿਹੜਾ ਕੀਤਾ ਗਿਆ ਭਾਰਤ ਵੱਲੋਂ। ਜਿਵੇਂ ਹੁਣ ਏਅਰ ਸਟ੍ਰਾਈਕ ਕੀਤੀ ਗਈ ਆ ਭਾਰਤ ਵੱਲੋਂ ਪਾਕਿਸਤਾਨ ਜਾ ਕੇ, 90 ਦੇ ਵੱਧ ਲੋਕ ਜਿਹੜੇ ਉੱਥੋਂ ਮਾਰੇ ਗਏ ਨੇ ਆਤੰਕਵਾਦੀ। ਤੁਸੀਂ ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ ਲੈ ਕੇ?
ਅੱਜ ਸਵੇਰੇ 2:30-3 ਵਜੇ ਕਰਕੇ ਉਹਨਾਂ ਦੇ ਉਹ ਟਿਕਾਣੇ ਉਡਾ ਦਿੱਤੇ ਹਨ ਜਿਹੜੇ ਕਹਿੰਦੇ ਵੀ ਇੱਥੇ ਕੋਈ ਪਹੁੰਚ ਨਹੀਂ ਸਕਦਾ। ਪਹਿਲੇ ਲੜਾਈਆਂ ਹੁੰਦੀਆਂ ਸੀ ਜ਼ਮੀਨੀ, ਜਵਾਨ ਚਾਹੀਦੇ ਸੀ। ਹੁਣ ਆ ਗਈਆਂ ਟੈਕਨੀਕ। ਘਰ ਬੈਠੇ ਬੈਠੇ ਤੁਸੀਂ ਕਿਸੇ ਨੂੰ ਵੀ ਉਡਾ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ। ਸਾਨੂੰ ਦੇਸ਼ ਵਾਸਤੇ ਕਿਤੇ ਵੀ ਲੋੜ ਪਵੇ, ਭਾਵੇਂ ਅਸੀਂ 74 ਸਾਲ ਦੇ ਹਾਂ, ਸਾਡੀ ਛਾਤੀ, ਸਾਡਾ ਸੀਨਾ, ਸਾਡਾ ਜਲਵਾ ਉਹੀ 72 ਸਾਲ 1972 ਵਾਲਾ। ਅੱਜ ਵੀ ਕਿਤੇ ਲੈ ਜਾਣ, ਜਲਵੇ ਦਿਖਾਵਾਂਗੇ ਨਹੀਂ ਪੰਜਾਬ ਦਾ ਬੰਦਾ ਕੀ ਹੁੰਦਾ। ਇਹ ਤੇ ਕੁਛ ਵੀ ਨਹੀਂ ਹੈ। ਤੇ ਬਾਰਡਰ ਕਿਆ, ਆਉਣ ਤੇ ਦਿਓ, ਜਿੰਨਾ ਲਾਗੇ ਹੋਵਾਂਗੇ ਓਨਾ ਮਜ਼ਾ ਜ਼ਿਆਦਾ ਆਉਂਦਾ। ਕੁਛ ਨਹੀਂ ਕਰ ਸਕਦਾ ਪਾਕਿਸਤਾਨ। 22-23 ਕਰੋੜ, 140 ਕਰੋੜ ਨੂੰ ਕੀ ਕਹੇਗਾ? ਸੱਤਵਾਂ ਹਿੱਸਾ ਹੈ। ਇਹਨਾਂ ਨੂੰ ਸਿੱਖਣਾ ਚਾਹੀਦਾ। ਇਹਨਾਂ ਕੋਲ ਪੈਸਾ ਨਹੀਂ ਹੈ, ਇਹਨਾਂ ਕੋਲ ਹਥਿਆਰ ਨਹੀਂ ਹੈ, ਬਾਹਰੋਂ ਲਿਆਉਂਦੇ ਪਏ ਹਨ। ਲੜਾਈ ਹਥਿਆਰਾਂ ਨਾਲ ਨਹੀਂ ਜਿੱਤੀ ਜਾਂਦੀ, ਹਥਿਆਰੀ ਦਿਮਾਗ ਔਰ ਜਲਵੇ ਨਾਲ ਜਿੱਤੀ ਜਾਂਦੀ ਹੈ। ਓਏ ਪਾਕਿਸਤਾਨ ਗਧਾ ਹੈ, ਇਹਨੂੰ ਸਮਝ ਹੀ ਨਹੀਂ ਹੈ ਵੀ ਕਿਹੜੇ ਸ਼ੇਰ ਦੇ ਨਾਲ ਪੰਗਾ ਲੈ ਰਿਹਾ ਹੈ।
ਜਿਹੜੇ ਬਾਰਡਰ ਦੇ ਲਾਗੇ ਪਿੰਡ ਪਿੰਡ ਹੁੰਦੇ ਨੇ, ਉਹਨਾਂ ਨੂੰ ਕੋਈ ਫਰਕ ਪੈਂਦਾ ਇਸ ਚੀਜ਼ ਨਾਲ, ਲੜਾਈ ਨਾਲ ਹੁੰਦਾ?
ਹੁਣ ਬਾਰਡਰ ਤੇ ਜਿਹੜੇ ਲੋਕ ਬੈਠੇ ਆ, ਉਹਨਾਂ ਦਾ ਕਸੂਰ ਨਹੀਂ ਹੈ। ਉਹ ਲੜਾਈ ਉੱਥੇ ਹੋਣੀ ਹੈ, ਉਹਨਾਂ ਨੂੰ ਥੋੜ੍ਹਾ ਬਹੁਤਾ ਪ੍ਰਭਾਵ ਤੇ ਪੈਣਾ ਹੈ। ਮੈਂ ਸਭ ਨੂੰ ਬੇਨਤੀ ਕਰਾਂਗਾ, ਆਪਣੇ ਘਰ ਦੇ ਵਿੱਚ ਪਾਣੀ ਦੀਆਂ ਬਾਲਟੀਆਂ ਭਰ ਕੇ ਰੱਖੋ। ਅਗਰ ਤੁਹਾਨੂੰ ਸਾਇਰਨ ਦੀ ਆਵਾਜ਼ ਆਉਂਦੀ ਹੈ ਅਟੈਕ ਦੀ, ਪਹਿਲੇ ਨੰਬਰ ਤੇ ਬਿਜਲੀ ਦਾ ਸੁੱਚ ਬੰਦ ਕਰੋ ਆਪਣਾ ਮੇਨ, ਔਰ ਗੈਸ ਦਾ ਸਿਲੰਡਰ ਬੰਦ ਕਰਕੇ ਨੁੱਕਰਾਂ 'ਚ ਬੈਠ ਜਾਓ। ਅੱਵਲ ਤੇ ਬਾਹਰ ਨਿਕਲ ਕੇ ਮੋਰਚੇ 'ਚ ਬੈਠੋ, ਮੋਰਚਾ ਨਹੀਂ ਹੈ ਤਾਂ ਦਰਖਤਾਂ ਥੱਲੇ ਬੈਠ ਜਾਓ, ਦਰਖਤ ਨਹੀਂ ਤਾਂ ਆਪਣੇ ਘਰ ਦੀਆਂ ਨੁੱਕਰਾਂ 'ਚ ਬਹਿਣਾ ਹੈ ਤਾਂ ਕਿ ਸਭ ਤੋਂ ਸੇਫ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਪਹਿਲਗਾਮ ਦੇ ਹਮਲੇ ਤੋਂ ਬਾਅਦ ਪੂਰੇ ਦੇਸ਼ ਵਿੱਚ ਜਿਹੜੀ ਤਣਾਅ ਦੀ ਸਥਿਤੀ ਬਣ ਗਈ ਆ ਅਤੇ ਖਾਸ ਕਰਕੇ ਭਾਰਤ ਵੱਲੋਂ ਜਿਹੜਾ ਕਿ ਸਖਤ ਕਦਮ ਚੁੱਕੇ ਗਏ ਨੇ। ਤੁਸੀਂ ਦੇਖਿਆ ਵੀ ਦੋਵੇਂ ਦੇਸ਼ ਦੇ ਜਿਹੜੇ ਬਾਰਡਰ ਨੇ ਜਿਹੜੇ ਉਹ ਸਾਰੇ ਸੀਲ ਕਰ ਦਿੱਤੇ ਗਏ ਨੇ ਅਤੇ ਉਸ ਤੋਂ ਬਾਅਦ ਹੁਣ ਜਿਹੜੀ ਇੱਕ ਏਅਰ ਸਟ੍ਰਾਈਕ ਕੀਤੀ ਗਈ ਹੈ ਜਿਹੜੀ ਪਾਕਿਸਤਾਨ ਦੇ ਵਿੱਚ, ਉਸ ਨੂੰ ਲੈ ਕੇ ਜਿਹੜਾ ਵੱਡਾ ਹਮਲਾ ਜਿਹੜਾ ਕੀਤਾ ਗਿਆ ਭਾਰਤ ਵੱਲੋਂ। ਇਸ ਤਮਾਮ ਮੁੱਦੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਨਿਰਮਲ ਸਿੰਘ ਬੇਦੀ, ਜਿਹੜੇ ਕਿ ਏਅਰ ਫੋਰਸ ਦੇ ਵੱਡੇ ਅਧਿਕਾਰੀ ਨੇ ਅਤੇ ਬੜੀ ਸੇਵਾ ਜਿਹੜੀ ਨਿਭਾ ਚੁੱਕੇ ਨੇ ਦੇਸ਼ ਵਿੱਚ। ਗੱਲਬਾਤ ਕਰਾਂਗੇ ਬੇਦੀ ਸਾਹਿਬ ਨਾਲ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ punjabi lok ਬੇਦੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸੇਵਾ ਨਿਭਾਈ ਆ ਏਅਰ ਫੋਰਸ ਵਿੱਚ, ਜਿਵੇਂ ਹੁਣ ਏਅਰ ਸਟ੍ਰਾਈਕ ਕੀਤੀ ਗਈ ਆ ਭਾਰਤ ਵੱਲੋਂ ਪਾਕਿਸਤਾਨ ਜਾ ਕੇ, 90 ਦੇ ਵੱਧ ਲੋਕ ਜਿਹੜੇ ਉੱਥੋਂ ਮਾਰੇ ਗਏ ਨੇ ਆਤੰਕਵਾਦੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਜੀ ਆਇਆਂ ਨੂੰ ਜੀ। ਪਹਿਲੇ ਤਾਂ ਮੈਂ ਆਪਣੇ ਸਾਰੇ ਵੀਰਾਂ ਨੂੰ ਸਲੂਟ ਕਰਦਾ ਹਾਂ ਜਿਹੜੇ ਮੇਰੀ ਗੱਲ ਸੁਣ ਰਹੇ ਹਨ, ਵਧਾਈ ਦਿੰਦਾ ਹਾਂ ਕਿ ਉਹ ਵਧਾਈ ਦੇ ਪਾਤਰ ਹਨ ਕਿ ਉਹਨਾਂ ਨੇ ਜੋ ਦੇਸ਼ ਦਾ ਪ੍ਰਾਈਮ ਮਿਨਿਸਟਰ ਚੁਣਿਆ ਹੈ, ਉਹ 5-6 ਦਿਨ ਤੋਂ ਕਹਿ ਰਹੇ ਅਸੀਂ ਕੁਛ ਕਰਾਂਗੇ ਕਰਾਂਗੇ ਤੇ ਕਰਕੇ ਦਿਖਾਤਾ। ਇਹ ਸਾਡੇ ਵਾਸਤੇ ਬਹੁਤ ਹੀ ਫਖਰ ਦੀ ਗੱਲ ਹੈ। ਦੂਸਰਾ, ਜਦੋਂ 22 ਅਪ੍ਰੈਲ ਨੂੰ ਅਟੈਕ ਹੋਇਆ ਸੀ ਤੇ ਮੋਦੀ ਸਾਹਿਬ ਦੀ ਪੁਰਾਣੀ ਪਾਸਟ ਨੂੰ ਵੇਖਦੇ ਹੋਏ ਸਰਜੀਕਲ ਸਟ੍ਰਾਈਕ ਨੂੰ, ਇਹ ਹਰ ਬੰਦੇ ਦੇ ਮਨ ਸੀ ਕਿ ਮੇਰੇ ਦੇਸ਼ ਦਾ ਪ੍ਰਧਾਨ ਮੰਤਰੀ ਜੋ ਆਪਣੇ ਆਪ ਨੂੰ ਦੇਸ਼ ਦਾ ਸੇਵਾਦਾਰ ਕਹਿੰਦਾ ਹੈ, ਫੌਜੀ ਕਹਿੰਦਾ ਹੈ, ਕੋਈ ਨਾ ਕੋਈ ਐਸਾ ਪਲਾਨ ਕਰੇਗਾ ਜਿਹਦੇ ਕਾਰਨ ਮੇਰੇ ਦੇਸ਼ ਦੇ ਜਵਾਨਾਂ ਦੇ ਛਾਤੀਆਂ ਚੌੜੀਆਂ ਹੋ ਜਾਣਗੀਆਂ। ਔਰ ਉਹਨੇ ਅੱਜ ਸਵੇਰੇ 2:30-3 ਵਜੇ ਕਰਕੇ ਉਹਨਾਂ ਦੇ ਉਹ ਟਿਕਾਣੇ ਉਡਾ ਦਿੱਤੇ ਹਨ ਜਿਹੜੇ ਕਹਿੰਦੇ ਵੀ ਇੱਥੇ ਕੋਈ ਪਹੁੰਚ ਨਹੀਂ ਸਕਦਾ।
ਮੈਨੂੰ ਦੱਸੋ ਵੀ ਬੇਦੀ ਸਾਹਿਬ, ਏਅਰ ਫੋਰਸ ਦੀ ਗੱਲ ਕਰੀਏ, ਏਅਰ ਫੋਰਸ ਦਾ ਕਿੰਨਾ ਕੁ ਅਹਿਮ ਰੋਲ ਹੈ ਖਾਸ ਕਰਕੇ ਜੰਗ ਵਿੱਚ? ਜਦੋਂ ਵੀ ਕਿਤੇ ਜੰਗ ਹੁੰਦੀ ਆ, ਏਅਰ ਫੋਰਸ ਦੀਆਂ ਕਿਹੜੀਆਂ ਕਿਹੜੀਆਂ ਤਿਆਰੀ ਕੀਤੀ ਜਾਂਦੀਆਂ ਨੇ ਤੇ ਕੀ ਅਹਿਮ ਰੋਲ ਹੁੰਦਾ ਏਅਰ ਫੋਰਸ ਦੇ ਵਿੱਚ?
ਵੀਰ ਜੀ, ਗੱਲ ਇੱਦਾਂ ਹੈ, ਪਹਿਲੇ ਲੜਾਈਆਂ ਹੁੰਦੀਆਂ ਸੀ ਜ਼ਮੀਨੀ, ਜਵਾਨ ਚਾਹੀਦੇ ਸੀ। ਹੁਣ ਆ ਗਈਆਂ ਟੈਕਨੀਕ। ਘਰ ਬੈਠੇ ਬੈਠੇ ਤੁਸੀਂ ਕਿਸੇ ਨੂੰ ਵੀ ਉਡਾ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ। ਔਰ ਅੱਜ ਦੇ ਜ਼ਮਾਨੇ ਦੇ ਵਿੱਚ ਏਅਰ ਫੋਰਸ ਦੀ ਜਿਹੜੀ ਭੂਮਿਕਾ ਲੜਾਈ ਦੇ ਵਿੱਚ ਸਭ ਤੋਂ ਟੌਪ ਤੇ ਹੈ। ਜਿੱਦਾਂ ਕਾਰਗਿਲ ਦੇ ਵਿੱਚ ਸਾਡੀਆਂ ਤੋਪਾਂ ਨੇ ਉਹਨਾਂ ਦੇ ਪਹਾੜੀਆਂ ਨੂੰ ਉਡਾਇਆ ਤੇ ਸਾਡੇ ਜਹਾਜ਼ਾਂ ਨੇ ਜਾ ਕੇ ਉਹਨਾਂ ਦੇ ਮੋਰਚਿਆਂ ਦੇ ਉੱਪਰ ਬੰਬ ਸੁੱਟ ਕੇ ਉਹਨਾਂ ਨੂੰ ਖਤਮ ਕੀਤਾ। ਸੋ ਏਅਰ ਫੋਰਸ ਦਾ ਐਸੇ ਰੋਲ ਸਭ ਤੋਂ ਟੌਪ ਤੇ ਹੈ ਤੇ ਹੋਣਾ ਵੀ ਚਾਹੀਦਾ ਹੈ।
ਮੈਨੂੰ ਦੱਸੋ ਵੀ ਤੁਸੀਂ ਕਿਹੜੇ ਸਾਲ ਵਿੱਚ ਭਰਤੀ ਹੋਏ ਸੀ, ਤੁਹਾਡੇ ਮਨ ਵਿੱਚ ਕਿੰਨਾ ਜਜ਼ਬਾ ਸੀ ਦੇਸ਼ ਦੇ ਪ੍ਰਤੀ ਸੇਵਾ ਕਰਨ ਨੂੰ ਤੇ ਕਿੰਨੇ ਸਾਲ ਤੁਸੀਂ ਜਿਹੜੀ ਹੈ ਦੇਸ਼ ਦੀ ਸੇਵਾ ਕੀਤੀ ਤੇ ਡਿਊਟੀ ਕਿੱਥੇ ਕਿੱਥੇ ਨਿਭਾਈ ਤੁਸੀਂ ਖਾਸ ਕਰਕੇ?
ਵੀਰ ਜੀ, ਮੈਂ ਦੱਸਣਾ ਚਾਹੁੰਦਾ ਕਿ ਮੇਰਾ 1952 22 ਅਪ੍ਰੈਲ ਨੂੰ ਜਨਮ ਹੈ। ਮੈਂ ਹੁਣੇ 74ਵਾਂ ਆਪਣਾ ਬਰਥਡੇ ਮਨਾਇਆ ਹੈ। 1947 ਦੀ ਜੰਗ ਦੀ ਸੁਣੀ ਸੀ ਕਿਤਾਬਾਂ ਦੇ ਵਿੱਚ। 65 ਦੀ ਲੜਾਈ ਦੇ ਵਿੱਚ ਮੈਂ 7ਵੀਂ 'ਚ ਪੜ੍ਹਦਾ ਸੀ ਤੇ ਉਦੋਂ ਅੰਮ੍ਰਿਤਸਰ 'ਚ ਬਲੈਕ ਆਊਟ ਬਹੁਤ ਜ਼ਰੂਰੀ ਸੀ। ਮੇਰੇ ਵਰਗੇ ਮੁੰਡੇ, ਮੈਂ ਵੀ ਉਹਨਾਂ 'ਚੋਂ ਸੀ, ਮਜੀਠਾ ਰੋਡ, ਬਟਾਲਾ ਰੋਡ ਤੇ ਆਪਣੇ ਕਿੱਤਿਆਂ ਦੇ ਘਰਾਂ ਦੇ ਵਿੱਚ ਲੋਕਾਂ ਦੇ ਸ਼ੀਸ਼ਿਆਂ ਦੇ ਉੱਪਰ ਕਾਲੀਆਂ ਫਿਲਮਾਂ ਲਵਾ ਕੇ ਬਲੈਕ ਆਊਟ ਕਰਾਈ ਗਈ ਸੀ ਤੇ ਅਸੀਂ ਘੁੰਮ ਘੁੰਮ ਕੇ ਲੋਕਾਂ ਨੂੰ ਅਵੇਅਰ ਕਰਦੇ ਸਾਂ ਕਿ ਬਲੈਕ ਆਊਟ ਬੰਦ ਕਰ ਦਿਓ। ਹੁਣ ਜ਼ਮਾਨਾ ਆ ਗਿਆ ਨਵਾਂ। ਉਸ ਤੋਂ ਬਾਅਦ ਮੈਂ 71 ਵਾਰ ਦੇ ਵਿੱਚ ਪੂਰਾ ਜਵਾਨ ਸੀ, ਖਾਲਸਾ ਕਾਲਜ 'ਚ ਬੀਕਾਮ ਕਰਦਾ ਸੀ। ਮੈਂ ਆਪਣੇ ਕਿੱਤਿਆਂ ਦੇ ਵਿੱਚੋਂ ਕੋਈ 300-400 ਜਾਂ 500 ਰੁਪਏ ਇਕੱਠਾ ਕਰਕੇ, ਉਦੋਂ ਪੈਸੇ ਦੀ ਬੜੀ ਵੈਲਿਊ ਘੱਟ ਸੀ, ਪੰਜ ਟਾਂਗਿਆਂ ਦੇ ਵਿੱਚ ਅਮਰੂਦ, ਕੇਲੇ, ਸੇਬ, ਸਿਗਰਟਾਂ ਲੈ ਕੇ ਵਾਹਗਾ ਬਾਰਡਰ ਦੇ ਉੱਪਰ ਫੌਜੀਆਂ ਨੂੰ ਮੋਰਚੇ 'ਚ ਵੰਡ ਕੇ ਆਏ। ਜਦੋਂ ਸੀਜ਼ਫਾਇਰ ਹੋ ਗਿਆ ਸੀ, ਉਦੋਂ ਹੀ ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਵੀ ਵਰਦੀ ਪਾਉਣੀ ਹੈ। ਤੇ 1972 ਜਨਵਰੀ ਦੇ ਵਿੱਚ ਮੈਂ ਅੰਬਾਲੇ ਗਿਆ, ਜਿੱਥੇ 2800 ਬੰਦੇ ਖੜ੍ਹੇ ਸੀ, ਮੁੰਡੇ ਖੜ੍ਹੇ ਸੀ ਤੇ ਜਿਹ 'ਚੋਂ ਅਸੀਂ 32 ਮੁੰਡੇ ਸਿਲੈਕਟ ਹੋਏ 7 ਦਿਨਾਂ ਦੇ ਟੈਸਟ ਤੋਂ ਬਾਅਦ। ਮੈਂ ਫਖਰ ਮਹਿਸੂਸ ਕਰਦਾ ਹਾਂ ਕਿ ਮੈਂ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ 3 ਦਾ ਰਹਿਣ ਵਾਲਾ, ਬਾਬਾ ਦੀਪ ਸਿੰਘ ਉਹ ਸ਼ਹੀਦ ਦੇ ਮਹੱਲੇ ਦੇ ਨਾਂ ਤੇ ਮੇਰਾ ਘਰ ਹੈ ਤੇ ਮੈਂ ਅੱਜ ਦੇਸ਼ ਦੀ ਸੇਵਾ ਕਰਕੇ 1999 ਵਿੱਚ 26 ਸਾਲ ਦੀ ਨੌਕਰੀ ਕਰਕੇ ਰਿਟਾਇਰ ਹੋਇਆ ਹਾਂ। ਰਹੀ ਮੇਰੀ ਗੱਲ, ਮੈਨੂੰ ਇੱਕ ਸ਼ੌਂਕ ਹੁੰਦਾ ਸੀ, ਮੈਂ ਜਿੱਥੇ ਵੀ ਰਿਹਾ ਵਾਂ, ਮੇਰਾ ਕਮਾਂਡਰ ਕਹਿੰਦਾ ਸੀ, ਅੰਮ੍ਰਿਤਸਰ ਦਾ ਮੁੰਡਾ ਦੇਖੋ ਕਿੱਦਾਂ ਸਮਾਰਟ ਬਣ ਕੇ ਘੁੰਮ ਰਿਹਾ, ਔਰ ਮੈਂ ਭੱਜ ਕੇ ਕੰਮ ਕਰਦਾ ਸੀ। ਹਾਲਾਂਕਿ ਮੈਂ ਜਹਾਜ਼ਾਂ ਦੇ ਨਾਲ ਡਾਇਰੈਕਟ ਨਹੀਂ ਸੀ, ਮੈਂ ਮੈਡੀਕਲ ਦਾ ਬੰਦਾ ਸੀ। ਮੇਰੀ ਜਿਹੜੇ ਕੰਮ ਸੀ, ਹੈਲੀਕਾਪਟਰ ਥਰੂ ਪੇਸ਼ੈਂਟ ਨੂੰ, ਕੈਜੁਅਲਟੀ ਨੂੰ ਐਵੀਕੁਏਟ ਕਰਕੇ ਹਸਪੀਟਲ ਪਹੁੰਚਾਉਣਾ ਜਾਂ ਹਸਪੀਟਲ ਦੇ ਵਿੱਚ ਆਏ ਹੋਏ ਜਵਾਨਾਂ ਨੂੰ ਪੱਟੀ ਕਰਨੀ, ਡਰੈਸਿੰਗ ਕਰਨੀ, ਸਾਡੇ ਜੋ ਡਾਕਟਰ ਸਾਨੂੰ ਐਡਵਾਈਜ਼ ਕਰਦੇ ਸਨ। ਔਰ ਬੜਾ ਮਜ਼ਾ ਆਇਆ ਮੈਨੂੰ। ਮੈਂ ਜਦੋਂ ਅਸਾਮ ਦੇ ਵਿੱਚ ਸੀ, ਮੇਰੀ ਮਿਸਿਜ਼ ਨੂੰ ਜਾਂਦਿਆਂ ਨੌਕਰੀ ਮਿਲ ਗਈ, ਮੈਂ ਹੋਰ ਸੌਖਾ ਹੋ ਗਿਆ, ਮੇਰੇ ਮਨ 'ਚ ਹੋਰ ਦੇਸ਼ ਭਗਤੀ ਦਾ ਜਲਵਾ ਜਾਗ ਪਿਆ। ਤੇ ਚਾਈਨਾ ਬਾਰਡਰ ਦੇ ਉੱਪਰ ਸਾਡੀਆਂ ALG ਹਨ, ਐਡਵਾਂਸ ਲੈਂਡਿੰਗ ਗਰਾਊਂਡ, ਜਿੱਥੇ ਸਾਡੇ ਫਾਈਟਰ ਜਹਾਜ਼ ਜਾਂ ਵੱਡੇ ਜਹਾਜ਼ ਨਹੀਂ ਜਾ ਸਕਦੇ, ਉੱਥੇ ਜਵਾਨਾਂ ਨੂੰ, BSF ਵਾਲਿਆਂ ਨੂੰ, ਸਿਵਲੀਅਨ ਨੂੰ ਖਾਣਾ ਪਹੁੰਚਾਉਣਾ ਹੁੰਦਾ ਸੀ। ਤੇ ਮੈਂ ਹੀ ਚੇਤਕ ਦੇ ਵਿੱਚ ਬੈਠ ਕੇ ਪਾਇਲਟ ਨਾਲ ਜਾਂਦਾ ਸੀ ਤੇ ਮੈਨੂੰ ਸ਼ੌਂਕ ਸੀ। ਤੇ ਜਦੋਂ ਵੀ ਕੋਈ ਪੇਸ਼ੈਂਟ ਲਿਆਉਣਾ ਉੱਥੋਂ ALG ਤੋਂ, ਐਡਵਾਂਸ ਲੈਂਡਿੰਗ ਗਰਾਊਂਡ ਤੋਂ, ਮੈਨੂੰ ਹੀ ਡਿਊਟੀ ਲਾਈ ਜਾਂਦੀ ਸੀ, ਜਾਂ ਮੇਰਾ ਡਾਕਟਰ ਜਾਂਦਾ ਸੀ ਜਾਂ ਮੇਰੀ ਲੱਗਦੀ ਸੀ ਡਿਊਟੀ ਕਿ ਉਹਨੂੰ ਪੇਸ਼ੈਂਟ ਨੂੰ, ਪਾਇਲਟ ਹੁੰਦਾ ਸੀ ਕੋਲ, ਪਾਇਲਟ ਹੁੰਦਾ ਸੀ, ਡਾਕਟਰ ਦੀ ਜਾਂ ਮੇਰੀ ਜਗ੍ਹਾ ਹੁੰਦੀ, ਪਿੱਛੇ ਸਟਰੈਚਰ ਲੱਗਾ ਹੁੰਦਾ ਸੀ ਤੇ ਅਸੀਂ ਪੇਸ਼ੈਂਟ ਚੁੱਕ ਕੇ ਲਿਆਉਂਦੇ ਨੇ। ਮੈਂ ਫਖਰ ਮਹਿਸੂਸ ਕਰਦਾ ਕਿ ਮੈਂ ਦੇਸ਼ ਦੀ ਸੇਵਾ ਵਾਸਤੇ ਆਪਣੀ ਜ਼ਿੰਦਗੀ 'ਚ ਕੁਛ ਕੀਤਾ ਹੈ। ਤੇ ਅੱਜ ਵੀ ਸਾਨੂੰ ਦੇਸ਼ ਵਾਸਤੇ ਕਿਤੇ ਵੀ ਲੋੜ ਪਵੇ, ਭਾਵੇਂ ਅਸੀਂ 74 ਸਾਲ ਦੇ ਹਾਂ, ਸਾਡੀ ਛਾਤੀ, ਸਾਡਾ ਸੀਨਾ, ਸਾਡਾ ਜਲਵਾ ਉਹੀ 72 ਸਾਲ 1972 ਵਾਲਾ ਹੈ। ਅੱਜ ਵੀ ਕਿਤੇ ਲੈ ਜਾਣ, ਜਲਵੇ ਦਿਖਾਵਾਂਗੇ ਨਹੀਂ ਪੰਜਾਬ ਦਾ ਬੰਦਾ ਕੀ ਹੁੰਦਾ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਬੇਦੀ ਸਾਹਿਬ ਦਾ ਕਹਿਣਾ ਵੀ ਅੱਜ ਵੀ ਜੇਕਰ ਦੇਸ਼ ਨੂੰ ਸਾਡੀ ਲੋੜ ਆ ਤੇ ਅਸੀਂ ਅੱਜ ਵੀ ਜਿਹੜੇ ਕਿ ਏਅਰ ਫੋਰਸ ਦੇ ਸਾਬਕਾ ਸੈਨਿਕ ਆ, ਅੱਜ ਵੀ ਅਸੀਂ ਜੰਗ ਲੜਨ ਨੂੰ ਤਿਆਰ ਆ, ਕਿਉਂਕਿ ਸਾਡੇ ਜਜ਼ਬਾ ਵਾ ਦੇਸ਼ ਵਾਸਤੇ ਮਰ ਮਿਟਣ ਦਾ, ਤੇ ਅੱਜ ਵੀ ਅਸੀਂ ਆਪਣੇ ਦੇਸ਼ ਵਾਸਤੇ ਹਮੇਸ਼ਾ ਤਿਆਰ ਆ। ਭਾਵੇਂ ਉਮਰ 74 ਸਾਲ ਦੀ ਹੋ ਚੁੱਕੀ ਆ, ਪਰ ਜਿਹੜਾ ਜਜ਼ਬਾ ਅੱਜ ਵੀ ਜਵਾਨਾਂ ਵਰਗਾ ਵਾ। ਅਤੇ ਉਹਨਾਂ ਕਿਹਾ ਵੀ ਸਾਡੀਆਂ ਜਿਹੜੀਆਂ ਟ੍ਰੇਨਿੰਗਾਂ ਕੀਤੀਆਂ ਨੇ, ਸਾਨੂੰ ਜਿਹੜਾ ਏਅਰ ਫੋਰਸ ਸਿਖਾਇਆ ਗਿਆ, ਉਹ ਅਸੀਂ ਭੁੱਲੇ ਨਹੀਂ ਆ। ਅੱਜ ਵੀ ਸਾਡੇ ਦਿਮਾਗ ਵਿੱਚ ਆ, ਸਾਡੇ ਜ਼ਿਹਨ ਵਿੱਚ ਆ, ਅਤੇ ਅਸੀਂ ਹਮੇਸ਼ਾ ਹੀ ਦੇਸ਼ ਦੀ ਰੱਖਿਆ ਕਰਨ ਵਾਸਤੇ ਹਮੇਸ਼ਾ ਅਸੀਂ ਤਿਆਰ ਆ। ਬੇਦੀ ਸਾਹਿਬ, ਬਾਰਡਰ ਦੇ ਬਿਲਕੁਲ ਕਰੀਬ ਹੋ, ਖਾਸ ਕਰਕੇ ਵਾਹਗਾ ਬਾਰਡਰ ਤੁਹਾਡੇ ਬਿਲਕੁਲ 25-30 ਕਿਲੋਮੀਟਰ ਦੂਰ ਆ। ਕਿਸ ਤਰ੍ਹਾਂ ਦੇਖਦੇ ਹੋ ਦੇਸ਼ ਦੀ ਇਸ ਚੀਜ਼ ਨੂੰ ਲੈ ਕੇ?
ਬਾਘਾ ਬਾਰਡਰ ਤੇ ਕੁਛ ਵੀ ਨਹੀਂ। ਮੇਰਾ ਭਰਾ ਮਾਸਟਰ ਹੁੰਦਾ ਸੀ ਅਟਾਰੀ ਸਕੂਲ ਦੇ ਵਿੱਚ, ਤੇ 65 ਆਰ ਦੇ ਵਿੱਚ ਅਸੀਂ ਉਦੋਂ 12-13 ਸਾਲ ਦੇ ਸੀ, ਤੇ ਫੌਜ ਨੇ ਕਿਹਾ ਵੀ ਅਟਾਰੀ ਪਿੰਡ ਖਾਲੀ ਕਰੋ। ਤੇ ਅਸੀਂ ਸਵੇਰੇ ਤਿੰਨ, ਅਸੀਂ ਛੇ ਭਰਾ ਹਾਂ, ਫਾਦਰ ਮੇਰਾ ਤਹਿਸੀਲਦਾਰ ਸੀ। ਅਸੀਂ 9 ਵਜੇ ਗੱਡੀ ਫੜੀ ਹੈ ਤੇ ਅਟਾਰੀ ਪਹੁੰਚ ਗਏ। ਉੱਥੋਂ 5 ਵਜੇ ਗੱਡੀ ਚੱਲੀ ਤੇ ਘਰੋਂ ਸਮਾਨ ਸਮੂਨ ਕੱਢ ਕੇ ਵਾਪਸ ਆ ਗਏ ਸਾਂ। ਇਹ ਤੇ ਕੁਛ ਵੀ ਨਹੀਂ ਹੈ। ਤੇ ਬਾਰਡਰ ਕਿਆ, ਆਉਣ ਤੇ ਦਿਓ, ਜਿੰਨਾ ਲਾਗੇ ਹੋਵੋਗੇ ਓਨਾ ਮਜ਼ਾ ਜ਼ਿਆਦਾ ਆਉਂਦਾ। ਕੁਛ ਨਹੀਂ ਕਰ ਸਕਦਾ ਪਾਕਿਸਤਾਨ। 22-23 ਕਰੋੜ, 140 ਕਰੋੜ ਨੂੰ ਕੀ ਕਹੇਗਾ? ਸੱਤਵਾਂ ਹਿੱਸਾ ਹੈ। ਸਾਡੇ ਕੋਲ ਅਗਰ 100% ਫੌਜ ਹੈ ਤੇ ਉਹਦੇ ਕੋਲ 20% ਹੈ ਸਿਰਫ। ਸੋ ਸਿਰਫ ਉਹਨੂੰ ਇੱਕ ਸ਼ੌਂਕ ਹੈ, ਜਿੱਦਾਂ ਮੁਸਲਮਾਨਾਂ ਨੂੰ, ਮੈਂ ਤਾਂ ਨਹੀਂ ਕਹਾਂਗਾ ਮੁਸਲਮਾਨ, ਪਾਕਿਸਤਾਨਾਂ ਨੂੰ, ਕਿਉਂਕਿ ਮੇਰੇ ਦੇਸ਼ 'ਚ ਵੀ ਮੁਸਲਮਾਨ ਹਨ। ਕੱਲ੍ਹ ਹੀ ਓਵੈਸੀ ਨੇ ਬੜੇ ਗੁੱਸੇ 'ਚ ਕਿਹਾ ਕਿ ਸਿੱਖ ਜਾਓ ਪਾਕਿਸਤਾਨ ਵਾਲਿਓ, ਕਿੰਨੀ ਵਾਰੀ ਮਾਰ ਖਾਓਗੇ? ਸੋ ਇਹ ਸਾਡੇ ਕੋਲ, ਇਹਨਾਂ ਨੂੰ ਸਿੱਖਣਾ ਚਾਹੀਦਾ। ਇਹਨਾਂ ਕੋਲ ਪੈਸਾ ਨਹੀਂ ਹੈ, ਇਹਨਾਂ ਕੋਲ ਹਥਿਆਰ ਨਹੀਂ ਹੈ, ਬਾਹਰੋਂ ਲਿਆਉਂਦੇ ਪਏ ਹਨ। ਮੈਨੂੰ ਯਾਦ ਹੈ 71 ਵਾਰ ਦੇ ਵਿੱਚ ਜਦੋਂ ਪੈਟਨ ਟੈਂਕ ਲੈ ਕੇ ਆਏ ਸੀ ਅਮਰੀਕਾ ਦੇ ਵਿੱਚੋਂ, ਹਾਂਜੀ, ਕਹਿੰਦੇ ਸੀ ਇਹ ਟੁੱਟ ਹੀ ਨਹੀਂ ਸਕਦਾ। ਤੇ ਮੇਰਾ ਪਰਮਵੀਰ ਚੱਕਰ ਜਿਹੜਾ ਮੁਸਲਮਾਨ, ਜਿਹਨੂੰ ਲੋਕੀ ਅੱਜ ਕਹਿੰਦੇ ਵੀ ਪਾਕਿਸਤਾਨ 'ਚ ਮੁਸਲਮਾਨ ਤੁਹਾਡੇ ਅਗੇਂਸਟ, ਉਸੇ ਮੁਸਲਮਾਨ ਨੇ ਆਪਣੀ ਤੋਪ ਦੇ ਨਾਲ ਤਿੰਨ ਟੈਂਕ ਐਦਾਂ ਤੋੜੇ ਸੀ ਜਿੱਦਾਂ ਖਰਬੂਜਾ ਤੋੜਿਆ ਜਾਂਦਾ ਹੈ।
ਲੜਾਈ ਹਥਿਆਰਾਂ ਨਾਲ ਨਹੀਂ ਜਿੱਤੀ ਜਾਂਦੀ, ਹਥਿਆਰੀ ਦਿਮਾਗ ਔਰ ਜਲਵੇ ਨਾਲ ਜਿੱਤੀ ਜਾਂਦੀ ਹੈ। ਔਰ ਹਿੰਦੁਸਤਾਨ ਦੇ ਹਰ ਫੌਜੀ ਦੇ ਅੰਦਰ ਦੇਸ਼ ਪਿਆਰ ਹੈ, ਦੇਸ਼ ਪ੍ਰੇਮ ਹੈ ਔਰ ਆਪਣੇ ਦੇਸ਼ ਦੇ ਲੋਕਾਂ ਵਾਸਤੇ ਰਾਖੀ ਕਰਨ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਹੈ।
ਮੇਜਰ ਸਾਹਿਬ, ਕਿਸ ਤਰ੍ਹਾਂ ਦੇ ਅਸੀਂ ਦੇਖਿਆ ਖਾਸ ਕਰਕੇ ਜਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਬਣਦਾ, ਚਾਹੇ 1965 ਦੀ ਗੱਲ ਕਰੀਏ, 1971 ਦੀ ਗੱਲ ਕਰੀਏ, ਹੁਣ ਫਿਰ ਆ ਕਿ ਜਿਹੜਾ ਸਰਜੀਕਲ ਸਟ੍ਰਾਈਕ ਹੋਇਆ, ਉਸ ਤੋਂ ਬਾਅਦ ਕਾਰਗਿਲ ਲੜਾਈ ਹੋਈ ਆ, ਜਦੋਂ ਵੀ ਪਾਕਿਸਤਾਨ ਭਾਰਤ ਨਾਲ ਲੜਦਾ ਵਾ, ਉਹਨੂੰ ਮੂੰਹ ਦੀ ਖਾਣੀ ਪੈਂਦੀ ਆ ਤੇ ਫਿਰ ਵੀ ਬਾਰ-ਬਾਰ ਮੂੰਹ ਦੀ ਖਾਣ ਤੋਂ ਬਾਅਦ ਵੀ ਜਿਹੜਾ ਉਹ ਬਾਜ਼ ਨਹੀਂ ਆਉਂਦਾ, ਫਿਰ ਵੀ ਆਪਣੀਆਂ ਕੁਝ ਹਰਕਤਾਂ ਤੋਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨੂੰ?
ਸਰ, ਟਾਈਗਰ ਦੀ ਤੇ ਗਧੇ ਦੀ ਲੜਾਈ ਹੋ ਗਈ ਕਿਸੇ ਗੱਲ ਕਿਉਂ, ਤੇ ਉਹ ਰਾਜੇ ਕੋਲ ਚਲ ਗਏ ਸ਼ੇਰ ਦੇ ਕੋਲੋਂ, ਤੇ ਸ਼ੇਰ ਨੇ ਟਾਈਗਰ ਨੂੰ ਕਿਹਾ ਚੱਲ ਜੇਲ੍ਹ ਦੇ ਵਿੱਚ, ਤੇ ਗਧੇ ਨੂੰ ਛੱਡਤਾ। ਤੇ ਉਹਨੂੰ ਟਾਈਗਰ ਨੇ ਕਿਹਾ ਵੀ ਮੇਰੇ ਨਾਲ ਤਾਂ ਉਹਨੇ ਬਦਤਮੀਜ਼ੀ ਕਰਨੀ। ਕਹਿੰਦਾ ਸ਼ਰਮ ਕਰ, ਤੂੰ ਟਾਈਗਰ ਹੈ, ਗਧੇ ਨਾਲ ਪੰਗਾ ਲੈਂਦਾ ਪਿਆ। ਓਏ ਪਾਕਿਸਤਾਨ ਗਧਾ ਹੈ, ਇਹਨੂੰ ਸਮਝ ਹੀ ਨਹੀਂ ਹੈ ਵੀ ਕਿਹੜੇ ਸ਼ੇਰ ਦੇ ਨਾਲ ਪੰਗਾ ਲੈ ਰਿਹਾ। ਹਿੰਦੁਸਤਾਨ ਦੁਨੀਆ ਦੀ ਇਸ ਵੇਲੇ ਤੀਜੀ ਸਭ ਤੋਂ ਵੱਡੀ ਤਾਕਤ ਹੈ। ਅਮਰੀਕਾ, ਰਸ਼ੀਆ ਹਿੰਦੁਸਤਾਨ ਦਾ ਲੋਹਾ ਮੰਨਦਾ ਤੇ ਹਿੰਦੁਸਤਾਨ ਨੂੰ ਪਿਆਰ ਕਰਦਾ ਹੈ। ਲੇਕਿਨ ਸਾਡੀ ਬਦਕਿਸਮਤੀ ਹੈ ਕਿ ਸਾਡੇ ਕੋਲੋਂ ਹੀ 1947 ਦੇ ਵਿੱਚ ਵਿਛੜ ਕੇ ਸਾਡਾ ਹੀ ਭਰਾ ਅੱਜ ਸਾਨੂੰ ਹੀ ਅੱਖਾਂ ਦਿਖਾ ਰਿਹਾ ਹੈ, ਬਲਕਿ ਉਸ ਨੂੰ ਸਾਡੇ ਨਾਲ ਰਹਿ ਕੇ, ਸਾਡੇ ਨਾਲ ਪਿਆਰ ਪਾ ਕੇ ਆਪਣੇ ਦੇਸ਼ ਨੂੰ ਸਾਡੇ ਦੇਸ਼ ਵਰਗਾ ਕਰਨਾ ਚਾਹੀਦਾ ਹੈ। ਉੱਥੋਂ ਦੇ ਲੋਕਾਂ ਦੀ ਵੀ ਗੱਲ ਹੈ ਕਿ ਜੋ ਮੋਦੀ ਸਰਕਾਰ ਜਾਂ ਹਿੰਦੁਸਤਾਨ ਦੀ ਸਰਕਾਰ ਲੋਕਾਂ ਨੂੰ ਸਹੂਲਤਾਂ ਦੇ ਰਹੀ ਹੈ, ਪਾਕਿਸਤਾਨ ਉਹਦੇ ਬਿਲਕੁਲ ਜ਼ੀਰੋ ਬਰਾਬਰ ਹੈ।
ਮੇਜਰ ਸਾਹਿਬ ਦੀ ਗੱਲ ਕਰੀਏ, ਅਸੀਂ ਦੇਖਿਆ ਜਦੋਂ ਵੀ ਕਿਤੇ ਸਰਜੀਕਲ ਸਟ੍ਰਾਈਕ ਹੁੰਦੀ ਆ ਤੇ ਖਾਸ ਕਰਕੇ ਪਿੰਡਾਂ ਦਾ ਮਾਹੌਲ ਕੀ ਹੁੰਦਾ, ਬਾਰਡਰਾਂ ਦੀ ਗੱਲ ਕਰੀਏ, ਬਾਰਡਰ ਏਰੀਆ ਦਾ ਕਿੰਨਾ ਕੁ ਨੁਕਸਾਨ ਹੁੰਦਾ ਵਾ ਇਸ ਚੀਜ਼ ਨੂੰ ਲੈ ਕੇ? ਜਿਹੜੇ ਬਾਰਡਰ ਦੇ ਲਾਗੇ ਪਿੰਡ ਪਿੰਡ ਹੁੰਦੇ ਨੇ, ਉਹਨਾਂ ਨੂੰ ਕੋਈ ਫਰਕ ਪੈਂਦਾ ਇਸ ਚੀਜ਼ ਨਾਲ, ਲੜਾਈ ਨਾਲ ਹੁੰਦਾ?
ਦੇਖੋ ਜੀ, ਜ਼ਿੰਦਗੀ ਯਾਦ ਰੱਖਿਓ, ਜਿੱਦਾਂ ਅਸੀਂ 72 ਚ ਫੌਜ 'ਚ ਗਏ ਸੀ, ਅਸੀਂ ਤੇ ਘਰੋਂ ਲੜਨ ਤੇ ਮਰਨ ਗਏ ਸੀ, ਆ ਗਏ ਆ, ਮਾਂ ਦੇ ਪੁੱਤ ਬਚ ਕੇ ਆ ਗਏ ਆ, ਫਿਰ ਤਿਆਰ ਬੈਠੇ ਆ। ਹੁਣ ਬਾਰਡਰ ਤੇ ਜਿਹੜੇ ਲੋਕ ਬੈਠੇ ਆ, ਉਹਨਾਂ ਦਾ ਕਸੂਰ ਨਹੀਂ ਹੈ, ਉਹ ਲੜਾਈ ਉੱਥੇ ਹੋਣੀ ਹੈ, ਉਹਨਾਂ ਨੂੰ ਥੋੜ੍ਹਾ ਬਹੁਤਾ ਪ੍ਰਭਾਵ ਤੇ ਪੈਣਾ, ਪਰ ਮੈਨੂੰ ਲੱਗਦਾ ਕਿ ਮੇਰੇ ਪੰਜਾਬ ਦੇ ਬਾਰਡਰ, ਕਿਸੇ ਵੀ ਬਾਰਡਰ ਦੇ ਉੱਪਰ ਮੇਰੇ ਜਿਹੜੇ ਸਿਵਲੀਅਨ ਰਹਿੰਦੇ ਆ, ਉਹ ਵੀ ਛਾਤੀ ਚੌੜੀ ਕਰਕੇ ਬੈਠੇ ਹੋਣਗੇ ਕਿ ਆਉਣ ਦਿਓ, ਅਸੀਂ ਵੀ ਆਪਣੇ ਦੇਸ਼ ਵਾਸਤੇ ਕੋਈ ਕਰਕੇ ਵੇਖੀਏ।
ਬਿਲਕੁਲ। ਤੇ ਮੇਜਰ ਸਾਹਿਬ, ਹਮੇਸ਼ਾ ਗੱਲ ਕਰੀਏ ਸਰਦਾਰ ਦੀ ਗੱਲ ਕਰੀਏ, ਚਾਹੇ ਉਹ ਸਿੱਖ ਰੈਜੀਮੈਂਟ ਆ ਜਾਂ ਕਿਸੇ ਵੀ ਜਿੱਥੇ ਵੀ ਸਿੱਖ ਭਰਤੀ ਹੁੰਦਾ, ਖਾਸ ਕਰਕੇ ਹਮੇਸ਼ਾ ਜਦੋਂ ਕਿਤੇ ਲੜਾਈ ਹੁੰਦੀ ਆ, ਬਾਰਡਰਾਂ 'ਤੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਤੋਰਿਆ ਜਾਂਦਾ ਵਾ। ਕਿ ਲੱਗਦਾ ਵੀ ਸਿੱਖ ਜਿਹੜਾ ਵਾ ਹਮੇਸ਼ਾ ਹੀ ਉਦੋਂ ਜਜ਼ਬਾ ਹੁੰਦਾ ਵਾ ਲੜਨ ਦਾ, ਮਰਨ ਦਾ, ਆਪਣੇ ਦੇਸ਼ ਪ੍ਰਤੀ ਇੰਨੇ ਕੁ ਜਨੂੰਨ ਹੁੰਦਾ, ਖਾਸ ਕਰਕੇ ਸਿੱਖ ਇੱਕ ਬਹਾਦਰ ਕੌਮ ਮੰਨੀ ਜਾਂਦੀ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨੂੰ?
ਸਰ, ਸਿੱਖ ਕੌਮ ਇੱਕ ਐਸੀ ਕੌਮ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਨੇ ਸਾਜ ਦਿੱਤੀ ਹੈ, ਸਿੱਖਾਂ ਨੂੰ ਸਿੰਘ ਬਣਾਤਾ, ਇੱਕ ਵੱਖਰੀ ਹੋਂਦ ਦੇ ਦਿੱਤੀ। ਜਿਹੜਾ ਇਨਸਾਨ ਮੇਰਾ ਗੁਰੂ ਜੰਗਾਂ ਦੇ ਵਿੱਚ ਆਪਣੇ ਚਾਰ ਪੁੱਤ ਨਿਛਾਵਰ ਕਰ ਸਕਦਾ ਹੈ, ਪਿਤਾ ਨੂੰ ਬਲੀਦਾਨ ਕਰ ਸਕਦਾ ਹੈ, ਆਪ ਦੇਸ਼ ਵਾਸਤੇ ਨਿਸਾਰ ਹੋ ਸਕਦਾ ਹੈ। ਗੁਰਦਾਸ ਮਾਨ ਦਾ ਗਾਣਾ ਯਾਦ ਆਉਂਦਾ ਨਾ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਹੈਂ, ਤੂੰ ਸੱਤ ਵਾਰ ਕੇ ਕਹਿੰਦਾ ਮੈਨੂੰ ਭਾਣਾ ਮਿੱਠਾ ਲੱਗੇ। ਸਿੱਖਾਂ ਦੇ ਅੰਦਰ ਉਹ ਇੱਕ ਅੰਮ੍ਰਿਤ ਛਕਾ ਕੇ ਐਸਾ ਜਲਵਾ ਪੈਦਾ ਕਰਤਾ ਹੈ ਕਿ ਇਹਨੂੰ ਕੋਈ ਡੇਗ ਨਹੀਂ ਸਕਦਾ। ਦੂਜੀ ਗੱਲ, ਜਦੋਂ ਅਸੀਂ ਕੋਈ ਵੀ ਹਿੰਦੁਸਤਾਨ ਦਾ ਬੰਦਾ ਵਰਦੀ ਪਾਉਂਦਾ ਹੈ ਫੌਜ ਦੀ, ਸਪੈਸ਼ਲੀ ਸਰਦਾਰ ਸਿੱਖ ਕੌਮ, ਉਹਦੇ ਅੰਦਰ ਇਤਨੀ ਤਾਕਤ ਆ ਜਾਂਦੀ ਹੈ ਕਿ ਉਹਨੂੰ ਕੁਛ ਨਜ਼ਰ ਨਹੀਂ ਆਉਂਦਾ, ਸਾਹਮਣੇ ਦੁਸ਼ਮਣ ਨਜ਼ਰ ਆਉਂਦਾ ਹੈ। ਜਦੋਂ ਗੌਰਮੈਂਟ ਕਹਿੰਦੀ ਕਿ ਤੇਰਾ ਦੁਸ਼ਮਣ ਹੈ, ਅਗਰ ਉਹ ਦੁਸ਼ਮਣ ਗੌਰਮੈਂਟ ਕਹਿੰਦੀ ਨਹੀਂ ਹੈ ਤੇ ਉਹਨੂੰ ਭਰਾ ਨਜ਼ਰ ਆਉਂਦਾ ਹੈ, ਭਾਵੇਂ ਬਾਰਡਰ ਤੇ ਹੋਵੇ, ਭਾਵੇਂ ਕੁਛ ਹੋਵੇ, ਪਰ ਜਦੋਂ ਕੋਈ ਲੜਾਈ ਲੜਦਾ ਹੈ ਉਹਦਾ ਆਪਣਾ। ਤੇ ਸਿੱਖ ਦੇ ਅੰਦਰ ਇਹੋ ਹੀ ਸਿਖਾਇਆ ਜਾਂਦਾ ਹੈ ਕਿ ਜਬ ਬਨ ਲਾਗੇ ਤਭੀ ਰੋਸ ਜਾਗੇ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਫੌਜੀ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਆ, ਜਿਹੜੇ ਕਿ ਏਅਰ ਫੋਰਸ 'ਚ ਅਧਿਕਾਰੀ ਰਹੇ ਨੇ, ਨਿਰਮਲ ਸਿੰਘ ਬੇਦੀ, ਉਹਨਾਂ ਦੇ ਸਾਥੀ ਸਾਡੇ ਨਾਲ ਆ। ਤੁਸੀਂ ਦੇਖਿਆ ਦੇਸ਼ ਦੀ ਬੜੀ ਚਿਰ ਲੰਬੀ ਸੇਵਾ ਕੀਤੀ ਆ ਉਹਨਾਂ ਵਿੱਚ ਅਤੇ ਖਾਸ ਕਰਕੇ ਇਹਨਾਂ ਵਿੱਚ ਅੱਜ ਵੀ ਜਿਹੜਾ ਆਪਣੇ ਦੇਸ਼ ਪ੍ਰਤੀ ਇੰਨਾ ਕੁ ਪਿਆਰ ਆ ਅਤੇ ਉਹਨਾਂ ਕਹਿਣਾ ਵੀ ਅਸੀਂ ਅੱਜ ਵੀ ਸਾਡੀਆਂ ਜਿਹੜਾ ਜਜ਼ਬਾ ਵਾ ਪੂਰੀ ਤਰ੍ਹਾਂ ਆਪਣੇ ਦੇਸ਼ ਪ੍ਰਤੀ ਪਿਆਰ ਆ। ਜੇਕਰ ਅੱਜ ਵੀ ਸਾਨੂੰ ਆਵਾਜ਼ ਮਾਰਦੇ ਨੇ ਤੇ ਅਸੀਂ ਪੂਰੀ ਤਰ੍ਹਾਂ ਆਪਣੇ ਦੇਸ਼ ਵਾਸਤੇ ਮਰ ਮਿਟਣ ਵਾਸਤੇ ਜਿਹੜਾ ਅੱਗੇ ਖਾਸ ਕਰਕੇ ਆਏ ਨੇ। ਤੇ ਮੈਨੂੰ ਇਸ ਵੀ ਖਾਸ ਕਰਕੇ ਅਸੀਂ ਦੇਖਿਆ ਵੀ ਲੋਕਾਂ ਵਿੱਚ ਕੋਈ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਹੈ। ਤੁਸੀਂ ਤੇ ਇਹ ਚੀਜ਼ਾਂ ਵੇਖੀਆਂ ਵਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਸਾਡੀ ਗੱਲ ਹੁਣੇ ਲੜਾਈ ਅਟੈਕ ਹੋ ਚੁੱਕਿਆ ਵਾ, ਇਹ ਅਟੈਕ ਹੋਇਆ ਵਾ, ਤੁਸੀਂ ਕੀ ਇਸ ਚੀਜ਼ ਨੂੰ ਲੈ ਕੇ ਕਹਿੰਦੇ ਹੋ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ?
ਮੈਂ ਏਅਰ ਵੈਟਰਨ ਵੈਲਫੇਅਰ ਸੁਸਾਇਟੀ, ਜੋ ਮੇਰੇ ਏਅਰ ਫੋਰਸ ਦੇ ਸਾਬਕਾ ਅਧਿਕਾਰੀ ਹਨ, ਮੇਰਾ ਵੀਰ ਬਲਦੇਵ ਸਿੰਘ ਬੈਠਾ, ਮੇਰੇ ਨਾਲੋਂ ਸੀਨੀਅਰ ਹੈ। ਅਸੀਂ ਇੱਕ ਸੁਸਾਇਟੀ ਬਣਾਈ 5 ਸਾਲ ਤੋਂ, ਹਰ ਸਾਲ ਇੱਕ ਪ੍ਰੋਗਰਾਮ ਕਰਦੇ ਹਾਂ, ਸਾਲ 'ਚ ਦੋ ਤਿੰਨ ਤੇ ਕਰਦੇ ਹੀ ਹਾਂ, ਇਹੋ ਹੀ ਅਵੇਅਰਨੈਸ ਵਾਸਤੇ ਵੀ ਤਕੜੇ ਹੋ ਜਾਓ, ਸਾਨੂੰ ਲੋੜ ਪਈ ਤੇ ਅਸੀਂ ਇਕੱਠੇ ਹੋ ਕੇ ਜਾਵਾਂਗੇ। ਔਰ ਅਸੀਂ ਆਪਣੀ ਨੀਅਰ ਬਾਈ ਏਅਰ ਫੋਰਸ ਯੂਨਿਟ ਨੂੰ ਸਾਥ ਵੀ ਦਿੰਦੇ ਹਾਂ ਜਦੋਂ ਸਾਨੂੰ ਉਹ ਬੁਲਾਉਂਦੇ ਹਨ। ਤੁਸੀਂ ਜਿਹੜੀ ਗੱਲ ਕੀਤੀ ਹੈ ਵੀ ਇਹ ਡਰ ਭਾਵ ਕੁਛ ਨਹੀਂ ਹੈ ਜੀ, ਇੱਕ ਪ੍ਰੀਕਾਸ਼ਨ ਹੁੰਦੇ ਹਨ। ਹੁਣੇ ਹੁਣੇ ਮੈਂ ਸਵੇਰੇ 10 ਵਜੇ, ਮੈਂ ਗ੍ਰੀਨ ਸਿਟੀ ਦਾ ਪ੍ਰਧਾਨ ਹਾਂ, ਮੈਂ ਏਅਰ ਫੋਰਸ ਦਾ ਪ੍ਰਧਾਨ, ਮੈਂ ਮੈਸੇਜ ਪਾ ਕੇ ਹਟਿਆ ਜਾਂ ਜੋ ਗੌਰਮੈਂਟ ਦਿੱਤੇ ਹਨ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜੋ ਗੌਰਮੈਂਟ ਵੱਲੋਂ ਖਬਰ ਆਉਂਦੀ ਹੈ ਕਿ ਇਹ ਤੁਸੀਂ ਖਬਰ ਜਾਂ ਇਹ ਸੂਚਨਾ ਦੂਜੇ ਨੂੰ ਦੇਣੀ, ਉਹੋ ਹੀ ਸੂਚਨਾ ਦਿੱਤੀ ਜਾਵੇ, ਕੋਈ ਗਲਤ ਸੂਚਨਾ ਸਪਰੈਡ ਨਾ ਕੀਤੀ ਜਾਵੇ। ਮੈਂ ਜੋ ਆਪਣੇ ਦਿਮਾਗ 'ਚ ਸੋਚਦਾ, ਜੋ ਦੇਖ ਕੇ ਆਇਆ 26 ਸਾਲ ਦੀ ਨੌਕਰੀ ਤੇ, 26 ਸਾਲ ਮੈਨੂੰ ਹੋ ਗਿਆ ਸਕੂਲ ਖੋਲ੍ਹਦਿਆਂ, ਮੈਂ ਸਭ ਨੂੰ ਬੇਨਤੀ ਕਰਾਂਗਾ ਆਪਣੇ ਘਰ ਦੇ ਵਿੱਚ ਪਾਣੀ ਦੀਆਂ ਬਾਲਟੀਆਂ ਭਰ ਕੇ ਰੱਖੋ, ਕਿਉਂਕਿ ਇਹ ਮੌਸਮ ਜਿਹੜਾ ਇਹੋ ਆਇਆ, ਗਰਮੀ ਬਹੁਤ ਹੈ, ਬਾਹਰ ਸੁੱਕਾ ਪਿਆ ਹੈ। ਰੱਬ ਨਾ ਕਰੇ ਗਲਤੀ ਦੇ ਨਾਲ, ਜਿੱਦਾਂ 71 ਵਾਰ ਦੇ ਵਿੱਚ ਅੰਬਾਲੇ ਤੋਂ ਭੱਜਦਾ ਭੱਜਦਾ ਸਾਡਾ ਬੰਬ ਅੰਮ੍ਰਿਤਸਰ ਸੁੱਟ ਗਿਆ ਸੀ, ਖੇਤਾਂ 'ਚ ਸੁੱਟ ਜੇ ਤੇ ਅੱਗ ਲੱਗ ਜਾਵੇ ਤੇ ਪਾਣੀ ਭਰਨ ਦੀ ਬਜਾਏ ਪਾਣੀ ਭਰਿਆ ਹੋਏਗਾ ਤੇ ਉਸੇ ਵੇਲੇ ਅਸੀਂ ਕਿਉਰ ਕਰ ਲਾਂਗੇ। ਦੂਸਰਾ, ਅਗਰ ਤੁਹਾਨੂੰ ਸਾਇਰਨ ਦੀ ਆਵਾਜ਼ ਆਉਂਦੀ ਹੈ ਅਟੈਕ ਦੀ, ਪਹਿਲੇ ਨੰਬਰ ਤੇ ਬਿਜਲੀ ਦਾ ਸੁੱਚ ਬੰਦ ਕਰੋ, ਆਪਣਾ ਮੇਨ ਔਰ ਗੈਸ ਦਾ ਸਿਲੰਡਰ ਬੰਦ ਕਰਕੇ ਨੁੱਕਰਾਂ 'ਚ ਬੈਠ ਜਾਓ। ਅੱਵਲ ਤੇ ਬਾਹਰ ਨਿਕਲ ਕੇ ਮੋਰਚੇ 'ਚ ਬੈਠੋ, ਮੋਰਚਾ ਨਹੀਂ ਹੈ ਤਾਂ ਦਰਖਤਾਂ ਥੱਲੇ ਬੈਠ ਜਾਓ, ਦਰਖਤ ਨਹੀਂ ਤਾਂ ਆਪਣੇ ਘਰ ਦੀਆਂ ਨੁੱਕਰਾਂ 'ਚ ਬਹਿਣਾ ਹੈ ਤਾਂ ਕਿ ਸਭ ਤੋਂ ਸੇਫ ਹੈ। ਦੂਸਰਾ, ਮੈਂ ਸਾਰੇ ਸਾਬਕਾ ਫੌਜੀਆਂ ਤੇ ਸਿਵਲੀਆਂ ਨੂੰ, ਜਿਨ੍ਹਾਂ ਨੂੰ ਗੌਰਮੈਂਟ ਨੇ ਲਾਇਸੈਂਸ ਦਿੱਤੇ ਹਨ ਹਥਿਆਰਾਂ ਦੇ, ਆ ਗਿਆ ਸਮਾਂ, ਕੱਢ ਲਓ ਅਲਮਾਰੀਆਂ ਤੋਂ ਹਥਿਆਰ, ਉਹਦਾ ਸਰਵਿਸਿਬਿਲਟੀ ਚੈੱਕ ਕਰੋ। ਪਤਾ ਨਹੀਂ ਫੌਜ ਨੂੰ ਜਾਂ ਪੁਲਿਸ ਨੂੰ ਸਾਡੀ ਕਦੋਂ ਲੋੜ ਪੈ ਜਾਣੀ ਹੈ। ਜੇ ਫੌਜ ਅੱਗੇ ਮੂਵ ਕਰ ਗਈ ਪਾਕਿਸਤਾਨ ਦੇ ਵਿੱਚ ਤੇ ਪੁਲਿਸ ਬਾਰਡਰ ਤੇ ਚੱਲ ਜਾਂਦੀ ਹੈ। ਜਦੋਂ ਬਾਰਡਰ ਤੇ ਚੱਲ ਜਾਂਦੀ ਪੁਲਿਸ, ਤੇ ਅਸੀਂ ਸਿਵਲੀਅਨ ਜਿਨ੍ਹਾਂ ਕੋਲ ਹਥਿਆਰ ਹਨ ਜਾਂ ਤਕੜੇ ਹਨ, ਉਹ ਫਿਰ ਆਪਣੇ ਦੇਸ਼ ਦੀ, ਆਪਣੇ ਗਲੀ ਦੇ ਮੁਹੱਲੇ ਦੀ ਸੇਵਾ ਕਰਦਾ ਹੈ, ਰਾਖੀ ਕਰਦਾ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਨਿਰਮਲ ਸਿੰਘ ਬੇਦੀ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਇਸ ਫੌਜ ਵਿੱਚ ਬੜੇ ਲੰਮੇ ਸੇਵਾ ਜਿਹੜੇ ਸਮੇਂ ਵਿੱਚ ਸੇਵਾ ਨਿਭਾਈ ਹੈ ਤੇ ਖਾਸ ਕਰਕੇ ਆਪਣੇ ਦੇਸ਼ ਦੀ ਰੱਖਿਆ ਵੀ ਕੀਤੀ ਹੈ। ਉਹਨਾਂ ਕਿਹਾ ਵੀ ਜਦੋਂ ਵੀ ਸਾਡੇ ਦੇਸ਼ ਨੂੰ ਸਾਡੀ ਲੋੜ ਹੋਊਗੀ, ਅਸੀਂ ਤਤਪਰ ਤਿਆਰ ਹਾਂ ਅਤੇ ਉਹਨਾਂ ਕਿਹਾ ਵੀ ਕਦੀ ਵੀ ਘਬਰਾਉਣ ਦੀ ਲੋੜ ਨਹੀਂ ਆ। ਇੱਕ ਲੋਕਾਂ ਨੂੰ ਸੁਨੇਹਾ ਦਿੱਤਾ ਉਹਨਾਂ ਨੇ ਵੀ ਤੁਸੀਂ ਆਪਣੇ ਜਿਹੜਾ ਲਾਗੇ ਜਿਹੜਾ ਸੁਚੇਤ ਰਹੋ, ਖਾਸ ਕਰਕੇ ਜਦੋਂ ਵੀ ਕਿਤੇ ਹਾਰਨ ਆਵਾਜ਼ ਆਉਂਦੀ ਆ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਆ ਅਤੇ ਆਪਣੇ ਘਰਾਂ ਦੀਆਂ ਬੱਤੀਆਂ ਜਿਹੜੀਆਂ ਵਾ ਉਹ ਬੰਦ ਕਰਕੇ ਇੱਕ ਸ਼ਾਂਤ ਜਗ੍ਹਾ 'ਤੇ ਬੈਠ ਜਾਣ ਜਾਂ ਦਰਖਤ ਥੱਲੇ ਜਾਂ ਘਰੇ ਮੋਰਚੇ ਬਣਾਏ ਜਾਂ ਕਿਤੇ ਦਰਖਤ ਥੱਲੇ ਬੈਠ ਜਾਣ। ਇਸ 'ਤੇ ਘਬਰਾਉਣ ਦੀ ਲੋੜ ਨਹੀਂ ਆ। ਇਹ ਸਰਕਾਰ ਵੱਲੋਂ ਜਿਹੜਾ ਕਿ ਅਲਾਰਮ ਵੱਜਦਾ ਵਾ, ਇਸ ਕਰਕੇ ਤੁਹਾਨੂੰ ਜਿਹੜਾ ਪਹਿਲੋਂ ਸੁਚੇਤ ਕੀਤਾ ਜਾਊਗਾ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਗੱਲਬਾਤ ਨਾਲੋਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।